ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Desh Duniya ਤੇ ਮੈਂ ਤੀਰਥ ਸਿੰਘ ਸਨੇਰ। ਇਸ ਵਕਤ ਅਸੀਂ ਖੜੇ ਹਾਂ ਜੀਰਾ ਦੇ ਨਾਰਲੇ ਪਿੰਡ ਸਨੇਰ ਵਿਖੇ, ਜਿੱਥੇ ਅੱਜ ਸਿਵ ਸੈਨਾ ਸਮਾਜਵਾਦੀ ਵੱਲੋਂ ਇੱਕ ਪ੍ਰੋਗਰਾਮ ਲਿਖਿਆ ਗਿਆ, ਜਿਸ ਵਿੱਚ ਕੁਝ ਅਹੁਦੇ ਦਿੱਤੇ ਗਏ ਨੇ। ਸਾਡਾ ਰਾਸ਼ਟਰੀ ਪ੍ਰਧਾਨ, ਉਹਨਾਂ ਨਾਲ ਗੱਲਬਾਤ ਕਰਾਂਗੇ। ਅ, ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅੱਜ ਜਿਹੜਾ ਪ੍ਰੋਗਰਾਮ ਆ ਤੁਸੀਂ ਲਿਖਿਆ, ਕਿਸ ਸੰਬੰਧ ਵਿੱਚ ਅ, ਲਿਖਿਆ, ਕੀ ਏਜੰਡਾ ਹੈ ਤੁਹਾਡਾ?
ਸ਼ਿਵ ਸੈਨਾ ਸਮਾਜ ਦਾ ਏਜੰਡਾ ਬੜਾ ਸਾਫ਼ ਹੈ।
ਸਾਹਮਣੇ।
ਸਾਡੇ ਰਾਸ਼ਟਰੀ ਪ੍ਰਧਾਨ ਸ਼੍ਰੀ ਕਮਲੇਸ਼ ਭਾਰਦਵਾਜ ਜੀ ਨੇ ਜਦੋਂ ਸ਼ਿਵ ਸੈਨਾ ਸਮਾਜਵਾਦੀ ਦੀ ਸਥਾਪਨਾ ਕੀਤੀ ਸੀ, ਸ਼ਿਵ ਸੈਨਾ ਸਮਾਜਵਾਦੀ ਨਾਮ ਰੱਖਣ ਦਾ ਕਾਰਨ ਇਹ ਸੀ ਕਿ ਸਮਸਤ ਧਰਮਾਂ ਦਾ ਸਤਿਕਾਰ ਹੈ। ਸਾਰੇ ਧਰਮ ਸ਼ਿਵ ਸੈਨਾ ਸਮਾਜਵਾਦੀ ਵਿੱਚ ਸ਼ਾਮਲ ਹੋ ਸਕਦੇ ਨੇ, ਕਿਉਂਕਿ ਸਾਰੇ ਜਦ ਇਕਜੁੱਟ ਹੋਵਾਂਗੇ ਤਾਂ ਹੀ ਸਮਾਜ ਦੀ ਬੁਰਾਈਆਂ ਨੂੰ ਖਤਮ ਕਰ ਪਾਵਾਂਗੇ। ਸ਼੍ਰੀ ਕਮਲੇਸ਼ ਭਾਰਦਵਾਜ ਜੀ ਨੇ ਦੋ ਹਜ਼ਾਰ ਦੋ ਤੋਂ ਹੀ ਇਹ ਪ੍ਰਣ ਲਿੱਤਾ ਸੀ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਾਵਾਂਗਾ, ਚਾਹੇ ਜਿਹਦੇ ਲਈ ਕੋਈ ਵੀ ਬਲੀ ਸ਼ਿਵ ਸੈਨਾ ਸਮਾਜਵਾਦੀ ਕਿਸੇ ਵੀ ਕਾਰਜਕਰਤਾ ਨੂੰ ਦੇਣੀ ਪਈ, ਉਹ ਦੇਵੇਗਾ। ਔਰ ਸਾਡਾ ਬਹੁਤ ਅੱਛਾ ਜਿਹੜਾ ਮੈਸੇਜ ਲੋਕਾਂ 'ਚ ਪਾਸ ਹੋਇਆ, ਸ਼ਿਵ ਸੈਨਾ ਸਮਾਜਵਾਦੀ ਨੇ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਆਤੰਕਵਾਦ ਤੇ ਨਸ਼ੇ ਦੇ ਵਿਰੋਧ ਦੇ ਵਿੱਚ ਆਪਣੀ ਆਵਾਜ਼ ਬੁਲੰਦ ਕਰਦੇ ਹੋਏ ਘਰ ਘਰ ਇੱਕ ਮੈਸੇਜ ਪਹੁੰਚਾਇਆ ਕਿ ਜਿਹੜਾ ਨਸ਼ਾ ਹੈ ਉਹ ਜਵਾਨ ਪੀੜ੍ਹੀ ਨੂੰ ਖਤਮ ਕਰ ਰਿਹਾ ਹੈ। ਹੌਲੀ ਹੌਲੀ ਪੰਜਾਬ ਨੂੰ ਇੱਕ ਘੁਣ ਦਾ ਕੀੜਾ ਲੱਗਿਆ ਹੋਇਆ ਹੈ, ਜਿਹਨੂੰ ਆਪਾਂ ਖਤਮ ਕਰਨਾ ਹੈ ਔਰ ਆਪ ਸਭ ਦੇ ਸਹਿਯੋਗ ਨਾਲ ਖਤਮ ਕਰਾਂਗੇ।
ਹਾਂ, ਕੀ ਲੱਗਦਾ ਅੱਜ ਜਿਹੜੀਆਂ ਨਿਯੁਕਤੀਆਂ ਸੀ, ਕੀ ਕੀ ਨਿਯੁਕਤੀਆਂ ਦਿੱਤੀਆਂ ਗਈਆਂ ਨੇ?
ਅੱਜ ਅਸੀਂ ਇਸ ਪਿੰਡ ਵਿੱਚ ਆਏ ਹਾਂ, ਜਿਸ ਦੇ ਵਿੱਚ ਤਮੰਨਾ ਜੀ ਨੂੰ ਅਸੀਂ ਪੰਜਾਬ ਦੀ ਵਾਈਸ ਪ੍ਰਧਾਨ ਨਿਯੁਕਤ ਕੀਤਾ ਹੈ ਤੇ ਵਿਕਾਸ ਜੀ ਨੂੰ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਹੈ।
ਪਾਰਟੀ ਵੱਲੋਂ ਕੀ ਅਹ ਪ੍ਰਧਾਨ ਬਣਾਇਆ ਗਿਆ ਜੀ ਤੇ ਹਨੀ ਭਾਰਦਵਾਜ ਜੀ ਤੇ ਆਹ ਨਰਿੰਦਰ ਥਾਪੜ ਜੀ ਦੇ ਵੱਲੋਂ, ਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਵਾਂਗਾ ਕਿ ਮੈਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਥ ਦੇਵਾਂਗਾ।
ਹਾਂ, ਕੀ ਲੱਗਦਾ ਨਸ਼ੇ ਦੀ ਆਵਾਜ਼ ਚੱਕੋਗੇ ਤੁਸੀਂ?
ਹਾਂਜੀ, ਬਿਲਕੁਲ ਜੀ, ਨਸ਼ਾ ਬਹੁਤ ਵੱਧ ਰਿਹਾ ਆਪਣੇ ਪਿੰਡਾਂ 'ਚ ਤਾਂ ਬਹੁਤ ਜ਼ਿਆਦਾ ਹੀ ਹੋ ਰਿਹਾ ਹੁਣ, ਤੇ ਬਿਲਕੁਲ ਚੱਕਾਂਗੇ ਜਿੱਥੇ ਉਹ ਕਹਿਣਗੇ।
ਅੱਜ ਮੈਨੂੰ ਸ਼ਿਵ ਸੈਨਾ ਸਮਾਜਵਾਦੀ ਵੱਲੋਂ ਪੰਜਾਬ ਦੀ ਵਾਇਸ ਪ੍ਰੈਜ਼ੀਡੈਂਟ ਨਿਯੁਕਤ ਕੀਤਾ ਗਿਆ ਹੈ ਕਿ ਮੈਂ ਇਹਨਾਂ ਨੂੰ ਵਿਸ਼ਵਾਸ ਦਿਲਾਇਆ ਹੈ ਕਿ ਮੈਂ ਤਨ ਮਨ ਧਨ ਦੇ ਨਾਲ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੋਵਾਂਗੀ ਔਰ ਇਦਾਂ ਹੀ ਸੇਵਾ ਕਰਦੀ ਰਵਾਂਗੀ।
ਜਿਹੜੀ ਔਰਤਾਂ ਦੇ ਜ਼ੁਲਮ ਹੋ ਰਹੇ, ਕੀ ਤੁਸੀਂ ਔਰਤਾਂ ਦੀ ਆਵਾਜ਼ ਉਠਾਓਗੇ?
ਹਾਂਜੀ, ਜੋ ਔਰਤਾਂ ਤੇ ਜ਼ੁਲਮ ਹੋ ਰਹੇ ਆ ਦਹੇਜ ਦੇ ਕਾਰਨ, ਕੁਝ ਵੀ ਹੈ, ਮੈਂ ਜਿਨ ਆਵਾਜ਼ ਪ੍ਰੋਪਰ ਉਠਾਉਂਗੀ। ਜਿੱਥੇ ਇੱਕ ਧੀ ਭੈਣ ਨੂੰ ਮੇਰੀ ਲੋੜ ਪਏਗੀ, ਮੈਂ ਉੱਥੇ ਮੋਢੇ ਨਾਲ ਮੋਢਾ ਲਾ ਕੇ ਖੜੀ ਹੋਵਾਂਗੀ।
ਮੈਂ ਮੀਡੀਆ ਦੇ ਮਾਧਿਅਮ ਤੁਹਾਨੂੰ ਦੱਸਣਾ ਚਾਹਾਂਗਾ ਕਿ ਪਹਿਲ ਦੇ ਮੈਂ ਤੁਹਾਡਾ ਸਤਿਕਾਰ ਵੀ ਕਰਦਾ ਕਿ ਤੁਸੀਂ ਸਾਡੇ ਅੱਜ ਪਹੁੰਚੇ, ਮੇਰੇ ਤੁਸੀਂ ਬਿਆਨ ਜਿਹੜੇ ਲੈ ਰਹੇ ਹੋ, ਮੈਂ ਕਹਿੰਦਾ ਮੈਂ ਇਸ ਬਿਆਨ ਤੇ ਤੁਹਾਡਾ ਧੰਨਵਾਦੀ ਹਾਂ, ਤੁਹਾਡਾ ਮੀਡੀਆ ਦਾ, ਕਿ ਸਾਡੇ ਰਾਸ਼ਟਰੀ ਪ੍ਰਧਾਨ ਸ਼੍ਰੀ ਕਮਲੇਸ਼ ਭਾਰਦਵਾਜ ਜੀ, ਕਦੀ ਉਹਨਾਂ ਨੂੰ ਤੁਸੀਂ ਮੈਨੂੰ ਇੱਕ ਬਿਆਨ ਦਿਖਾ ਦਿਓ ਕਿਸੇ ਸਿੱਖ ਕੌਮ ਦੇ ਖਿਲਾਫ, ਕਿਸੇ ਅਹ, ਕ੍ਰਿਸਚਨਾਂ ਦੇ ਖਿਲਾਫ, ਕਿਸੇ ਮੁਸਲਮਾਨਾਂ ਦੇ ਖਿਲਾਫ। ਸਾਡਾ ਜਿਹੜਾ ਸਮਾ- ਸਾਡੀ ਸ਼ਿਵ ਸੈਨਾ ਜਿਹੜੀ ਬਣੀ ਹੈ, ਸ਼ਿਵ ਸੈਨਾ ਸਮਾਜਵਾਦੀ, ਸਮਾਜ ਨੂੰ ਇਕੱਤਰ ਕਰਨਾ, ਅਸੀਂ ਸਮਾਜ ਨੂੰ ਨਾਲ ਲੈ ਕੇ ਚੱਲਣਾ। ਸਮਾ- ਜਿਹੜੀ ਮਨੁੱਖਤਾ ਵਾ, ਜਿਹਨੂੰ ਹਿਊਮਨ ਰਾਈਟ ਕਿਹਾ ਜਾਂਦਾ, ਹਿਊਮਨ ਤਾਂ ਇੱਕੋ ਹੀ ਹੈ। ਹਿਊਮਨ ਦੀ ਕੋਈ ਜਾਤ ਨਹੀਂ, ਹਿਊਮਨ ਦਾ ਕੋਈ ਧਰਮ ਨਹੀਂ, ਹਿਊਮਨ ਇਨਸਾਨ ਹੈ। ਸੋ ਸਾਡੇ ਜਿਹੜੇ ਰਾਸ਼ਟਰੀ ਪ੍ਰਧਾਨ ਸ਼੍ਰੀ ਕਮਲੇਸ਼ ਭਾਰਦਵਾਜ ਜੀ ਆ, ਉਹਨਾਂ ਵਾਸਤੇ ਕਹਿੰਦੇ ਹਿੰਦੂ, ਸਿੱਖ, ਮੁਸਲਮਾਨ, ਈਸਾਈ ਸਾਰੇ ਅਸੀਂ ਭਾਈ ਭਾਈ, ਸਭ ਨੂੰ ਨਾਲ ਲੈ ਕੇ ਚੱਲਣਾ। ਸਾਡੀ ਸ਼ਿਵ ਸੈਨਾ ਸਮਾਜਵਾਦੀ ਦਾ ਕੋਈ ਬਿਆਨ ਨਹੀਂ ਜੀ। ਮੀਡੀਆ ਦੇ ਮਾਧਿਅਮ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਿੱਖ ਸਾਡੇ ਭਾਈ ਹੈ। ਨਹੁੰ ਮਾਸ ਦਾ ਰਿਸ਼ਤਾ, ਅਗਰ ਸਿੱਖ ਵੀ ਬੋਲਦੇ ਆ ਕਿ ਨਹੁੰ ਮਾਸ, ਹਿੰਦੂ ਤੇ ਸਿੱਖ ਦਾ ਨਹੁੰ ਮਾਸ ਦਾ ਰਿਸ਼ਤਾ, ਉਹ ਬਣਿਆ ਤਾਂ ਬਣਿਆ ਰਹੇ, ਕੋਈ ਮਾਈ ਦਾ ਲਾਲ ਉਹਨੂੰ ਹਟਾ ਨਹੀਂ ਸਕਦਾ। ਬਾਕੀ ਅਹ, ਹਰ ਧਰਮ ਦੇ ਵਿੱਚ ਗਰਮ ਖਿਆਲੀ ਹੁੰਦੇ ਆ। ਸੋ ਮੈਂ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਜਿਹੜਾ ਕਿ ਇੱਕ ਨਹੁੰ ਮਾਸ ਦਾ ਰਿਸ਼ਤਾ, ਉਹਨਾਂ ਨੂੰ ਬਰਕਰਾਰ ਰੱਖੋ, ਕਿ ਜਿਹੜੇ ਸਾਡੇ ਕੋਈ ਸ਼ਿਵ ਸੈਨਾ ਵਾਲੇ ਵੀ ਗਏ ਭੜਕਾਊ ਭਾਸ਼ਣ ਦਿੰਦੇ ਆ, ਕਿਤੇ ਨਾ ਕਿਤੇ ਉਹਨਾਂ ਨੂੰ ਅੰਜਾਮ ਭੁਗਤਣਾ ਪੈਂਦਾ ਵਾ। ਇਸ ਕਰਕੇ ਆਪਣੀ ਜ਼ੁਬਾਨ ਨੂੰ ਸਾਰਿਆਂ ਨੂੰ, ਇਹ ਨਹੀਂ ਕਿ ਸਾਡੇ ਸ਼ਿਵ ਸੈਨਾ, ਕੋਈ ਵੀ ਧਰਮ ਦਾ ਹੋਵੇ, ਆਪਣੀ ਜ਼ੁਬਾਨ ਨੂੰ ਲਗਾਮ ਦੇ ਕੇ ਹੀ ਬਿਆਨ ਦੇਣ। ਜੈ।